ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਿਹੜੀ ਜਾਣਕਾਰੀ, ਜ਼ਰੂਰੀ ਜਾਣਕਾਰੀ ਉਹ ਸਾਂਝੀ ਕਰਨੀ ਆ। ਕਿਰਪਾ ਕਰਕੇ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਪਹੁੰਚਦੀ ਕਰ ਦਿਓ, ਖਾਸ ਤੌਰ 'ਤੇ ਜਿਨ੍ਹਾਂ ਨੇ ਕੋਈ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਮਸ਼ੀਨਰੀ ਲੈਣ ਦਾ ਪ੍ਰੋਗਰਾਮ ਆ ਜਿਨ੍ਹਾਂ ਦਾ, ਜਾਂ ਜਿਨ੍ਹਾਂ ਨੇ ਝੋਨੇ ਦੀ ਸਿੱਧੀ ਬਿਜਾਈ ਕਰਨੀ ਹੈ, ਜਾਂ ਜਿਨ੍ਹਾਂ ਨੇ ਮੱਕੀ ਪਕਾਵੀਂ ਬੀਜਣੀ ਆ, ਕਿਉਂਕਿ ਪਕਾਵੀਂ ਮੱਕੀ ਦਾ ਹੁਣ ਟਾਈਮ ਚੱਲਦਾ। ਜਿਹੜੀ ਝੋਨੇ ਦੀ ਜਗ੍ਹਾ 'ਤੇ ਬੀਜੀ ਜਾਣੀ ਆ ਉਹ ਮੱਕੀ ਜਿਹੜੀ ਆਪਾਂ ਦਾਣਿਆਂ ਵਾਸਤੇ ਪਕਾਵੀਂ ਜਿਹੜੀ ਮੱਕੀ ਬੀਜਦੇ ਹਾਂ, ਤਾਂ ਉਹਦੇ ਬਾਰੇ ਕੁਝ ਜ਼ਰੂਰੀ ਜਾਣਕਾਰੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਜੇ ਮੈਂ ਗੱਲ ਕਰਾਂ ਕਿਸਾਨ ਵੀਰੋ, ਸਿੱਧੀ ਬਿਜਾਈ ਜਿਹੜੇ ਪਿਛਲੇ ਸਾਲਾਂ ਤੋਂ ਬੀਜਦੇ ਰਹੇ ਕਿਸਾਨ ਵੀਰ, ਬਹੁਤ ਵਧੀਆ ਤਕਨੀਕ ਹੈ, ਪਾਣੀ ਦੀ ਬਚਤ ਵਾਸਤੇ ਵੀ, ਖਰਚਾ ਖੇਚਲ ਵੀ ਆਪਣਾ ਬਚਦਾ ਹੈਗਾ। ਸਿੱਧੀ ਆਪਾਂ ਝੋਨਾ ਖੇਤ ਦੇ ਵਿੱਚ ਬੀਜ ਦੇਣਾ ਅਤੇ ਕਿਸੇ ਕਿਸਮ ਦੀ ਕੋਈ ਆਪਾਂ ਨੂੰ ਲੇਬਰ ਵਾਸਤੇ ਭੱਜ ਦੌੜ ਨਹੀਂ ਕਰਨੀ ਪੈਣੀ, ਕੋਈ ਬਹੁਤਾ ਜਿਹੜਾ ਪਾਣੀ ਨਹੀਂ ਖੇਤ ਦੇ ਵਿੱਚ ਖੜ੍ਹਾਉਣਾ ਕਿ ਆਪਾਂ ਕੱਦੂ ਕਰਨਾ। ਉਹਦੇ ਵਾਸਤੇ ਸਿੱਧੀ ਬਿਜਾਈ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਕਰਨੀ, ਉਹ 30 ਜੂਨ ਤੱਕ agrimachinerypb.com portal ਆ ਜਿਹੜਾ, ਉਹਦਾ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਵੀ ਦੇ ਦਿੰਦਾ, ਉਹਦੇ 'ਤੇ ਤੁਸੀਂ ਅਪਲਾਈ ਕਰ ਦੇਣਾ। ਉਹਦੇ ਵਿੱਚ ਤੁਸੀਂ ਆਪਦਾ ਜਿਹੜੀ ਡਿਟੇਲ ਹੈ, ਜ਼ਿਲ੍ਹਾ ਹੋ ਗਿਆ ਤੁਹਾਡਾ, ਤਹਿਸੀਲ ਹੋ ਗਈ, ਪਿੰਡ, ਖੇਵਟ ਨੰਬਰ, ਖਸਰਾ ਨੰਬਰ, ਜ਼ਮੀਨ ਦੀ ਡਿਟੇਲ, ਕਿੰਨਾ ਤੁਸੀਂ ਏਕੜ ਬਿਜਾਈ ਕੀਤੀ ਹੈ ਜਾਂ ਕਿੰਨੀਆਂ ਕਨਾਲਾਂ ਬੀਜੀਆਂ ਨੇ, ਉਹ ਸਾਰੀ ਡਿਟੇਲ ਭਰੀ ਜਾਣੀ ਹੈ। ਉਦੋਂ ਬਾਅਦ ਫਿਰ ਉਹਦੀ ਵੈਰੀਫਿਕੇਸ਼ਨ ਜਿਹੜੀ ਮਹਿਕਮੇ ਵੱਲੋਂ ਕੀਤੀ ਜਾਣੀ ਆ। ਤਾਂ 1500 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਹਾਨੂੰ ਜਿਹੜੀ ਉਹ ਪ੍ਰੋਤਸਾਹਨ ਰਾਸ਼ੀ ਹੈ, ਸਹਾਇਤਾ ਹੈ ਜਿਹੜੀ ਉਹ, ਕਿ ਤੁਸੀਂ ਸਿੱਧੀ ਬਿਜਾਈ ਕਰ ਰਹੇ ਆ ਤਾਂ ਉਹ ਸਹਾਇਤਾ ਤੁਹਾਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ 1500 ਰੁਪਏ ਦਿੱਤੇ ਜਾਣਗੇ। ਫਿਰ ਆ ਗਿਆ ਜਿਹੜੇ ਕਿਸਾਨ ਵੀਰਾਂ ਨੇ ਮੱਕੀ ਪਕਾਵੀਂ ਬੀਜਣੀ ਆ, ਉਹ ਵੀ ਆਪਦੇ ਨੇੜਲੇ ਖੇਤੀਬਾੜੀ ਦਫ਼ਤਰ ਦੇ ਵਿੱਚ ਸੰਪਰਕ ਕਰਨ, ਆਪਦੇ ਏਰੀਏ ਦੇ ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਵਿਸਥਾਰ ਅਫਸਰ, ਆਪਦੇ ਏਰੀਏ ਬਲਾਕ ਦਫ਼ਤਰ ਦੇ ਵਿੱਚ ਸੰਪਰਕ ਕਰ ਸਕਦੇ ਆ। ਤਾਂ ਉਹ ਵੀ ਜਿਹੜਾ ਹੈਗਾ ਆਪਦਾ ਰਕਬਾ ਜ਼ਰੂਰ ਲਿਖਾਓ, ਕਿਉਂਕਿ ਉਹਦੇ ਵਿੱਚ ਵੀ ਜਿਹੜੇ ਪਕਾਵੀਂ ਮੱਕੀ ਬੀਜਣਗੇ ਕਿਸਾਨ ਵੀਰ, ਉਹ ਤੁਸੀਂ ਸਭ ਤੋਂ ਜ਼ਰੂਰੀ ਆ ਕਿ ਤੁਸੀਂ ਬੀਜ ਦਾ ਬਿੱਲ ਵੀ ਲੈ ਕੇ ਰੱਖਣਾ ਅਤੇ ਜੋ ਵੀ ਤੁਸੀਂ ਸਪਰੇਅ ਉੱਤੇ ਸਿਫਾਰਸ਼ ਸਪਰੇਅ ਜੇ ਕੋਈ ਕਰਦੇ ਜਾਂ ਖਾਦਾਂ ਵਗੈਰਾ, ਉਹ ਬਿੱਲ ਪੱਕੇ ਵੈਸੇ ਵੀ ਲੈਣੇ ਜ਼ਰੂਰੀ ਆ। ਆਪਣੀ ਜਿਹੜੀ ਫਸਲ ਆਪਾਂ ਬੀਜਦੇ ਮੌਜੂਦਾ ਆਪਣੇ ਕੋਲੇ ਹੁੰਦੀ ਆ, ਤਾਂ ਉਹਦੇ ਬੀਜ ਤੋਂ ਲੈ ਕੇ ਜੋ ਵੀ ਆਪਾਂ ਉੱਤੇ ਖਾਦ, ਰੇਹ ਸਪਰੇਅ ਕਰਦੇ ਹਾਂ, ਉਹਦੇ ਬਿੱਲ ਆਪਾਂ ਨੂੰ ਰੱਖਣੇ ਚਾਹੀਦੇ ਕੋਲੇ। ਬਾਕੀ ਜਿਹੜਾ ਹੈਗਾ ਤੁਸੀਂ ਆਪਦੇ ਖੇਤੀਬਾੜੀ ਦਫ਼ਤਰ ਨਾਲ ਸੰਪਰਕ ਕਰੋਗੇ ਤਾਂ ਤੁਹਾਨੂੰ ਸਾਰੀ ਜਾਣਕਾਰੀ ਉਹਦੇ ਬਾਰੇ ਦਿੱਤੀ ਜਾਊਗੀ ਕਿ ਉਹਦੇ ਵਿੱਚ ਕੀ ਸਹਾਇਤਾ ਤੁਹਾਨੂੰ ਮਿਲ ਰਹੀ ਹੈ। ਤੀਸਰਾ ਹੈ ਕਿ ਜਿਹੜੀ ਮਸ਼ੀਨਰੀ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਕਿਸਾਨ ਵੀਰਾਂ ਨੇ ਜਿਹੜੀ ਮਸ਼ੀਨਰੀ ਖਰੀਦਣੀ ਹੈ ਕਿਸੇ ਕਿਸਮ ਦੀ ਪਰਾਲੀ ਦੀ ਸਾਂਭ ਸੰਭਾਲ ਲਈ, ਅਤੇ ਜਾਂ ਗਰੁੱਪ ਜਿਹੜੇ ਹੈਗੇ ਆ, ਜਿਹਦੇ ਵਿੱਚ ਮਸ਼ੀਨਰੀ ਆ ਜਾਂਦੀ ਹੈ, ਵੱਡੇ ਗਰੁੱਪ ਹੁੰਦੇ ਆ ਪਰਾਲੀ ਦੀ ਸਾਂਭ ਸੰਭਾਲ ਵਾਸਤੇ, ਕਿਸੇ ਵੀ ਤਰ੍ਹਾਂ ਦੀ ਕੋਈ ਮਸ਼ੀਨਰੀ ਲੈਣੀ ਆ, ਉਹ ਵੀ ਤੁਸੀਂ agrimachinerypb.com 'ਤੇ, ਉਹ 20 ਜੂਨ ਤੱਕ ਫਿਲਹਾਲ ਤਰੀਕ ਹੈ ਜਿਹੜੀ, ਤਾਂ ਉਹ ਵੀ ਤੁਸੀਂ ਆਪਦੀ ਅਪਲਾਈ ਕਰ ਲਓ ਅਤੇ ਤਾਂ ਜੋ ਜਿਹੜਾ ਵੱਧ ਤੋਂ ਵੱਧ ਤੁਸੀਂ ਉਹਦੇ ਵਿੱਚ ਸਬਸਿਡੀ ਦਾ ਜਿਹੜਾ ਲਾਭ ਲੈ ਸਕੋ। ਅਤੇ ਇਸ ਤੋਂ ਇਲਾਵਾ ਜਿਹੜੇ ਕਿਸਾਨ ਵੀਰ ਨਰਮੇ ਦੀ ਕਾਸ਼ਤ ਕਰ ਰਹੇ, ਨਰਮੇ ਬਾਰੇ ਵੀ ਆਪਾਂ ਜਾਣਕਾਰੀਆਂ ਨਾਲ ਦੀ ਨਾਲ ਸਾਂਝੀਆਂ ਕਰ ਰਹੇ ਹਾਂ। ਪਰ ਨਰਮੇ ਦੇ ਵਿੱਚ ਵੀ ਤੁਸੀਂ ਕਿਸਾਨ ਵੀਰੋ ਜਿਹੜਾ ਆਪਦਾ ਬੀਜ ਤੋਂ ਲੈ ਕੇ ਆਪਦੀ ਜਿਹੜੀ ਕੋਈ 13-0-45 ਸਪਰੇਅ ਕਰਨੀ ਹੈ, ਮੈਗਨੀਸ਼ੀਅਮ ਸਲਫੇਟ ਸਪਰੇਅ ਕਰੋਗੇ, ਜਾਂ ਆਪਾਂ ਰਸ ਚੂਸਕ ਕੀੜਿਆਂ ਵਾਸਤੇ ਸਭ ਤੋਂ ਪਹਿਲਾਂ ਨਿੰਮ ਦੇ ਘੋਲ ਦੀਆਂ ਸਪਰੇਆਂ ਜਿਹੜੀਆਂ ਦੋ ਕਰਦੇ ਹੁੰਦੇ ਹਾਂ, ਉਹਦੇ ਬਿੱਲ ਤੁਸੀਂ ਆਪਦੇ ਕੋਲ ਜ਼ਰੂਰ ਰੱਖੋ। ਆਪਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਨੇੜਲੇ ਸਰਕਲ ਪੱਧਰ ਦੇ ਦਫ਼ਤਰ 'ਤੇ ਜਾਂ ਬਲਾਕ ਪੱਧਰ ਦੇ ਦਫ਼ਤਰ ਦੇ ਵਿੱਚ ਸੰਪਰਕ ਜ਼ਰੂਰ ਕਰੋ। ਖੇਤੀ ਮਾਹਰਾਂ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹੋ ਤਾਂ ਕਿ ਆਪਾਂ ਜਿਹੜੀ ਹੈਗੀ ਆ ਕੋਈ ਵੀ ਫਸਲ ਆ ਚਾਹੇ, ਉਹਦੇ ਵਿੱਚ ਆਪਾਂ ਸੀਮਤ ਖਰਚਾ ਕਰਕੇ ਚੰਗਾ ਝਾੜ ਕਿਵੇਂ ਲੈਣਾ, ਤਾਂ ਜੋ ਆਪਣਾ ਇੱਕ ਤਾਂ ਵਾਧੂ ਖਰਚਾ ਬਚਦਾ, ਵਾਧੂ ਆਪਾਂ ਜ਼ਰੂਰਤ ਤੋਂ ਬਿਨਾਂ ਜੇ ਕੋਈ ਖਾਦਾਂ ਪਾਉਂਦੇ ਹਾਂ ਜਾਂ ਕੋਈ ਕੀਟਨਾਸ਼ਕ ਰੇਹ ਸਪਰੇਅ ਵਰਤਦੇ ਹਾਂ ਤਾਂ ਉਹ ਆਪਣਾ ਬਚਾਅ ਹੋਵੇ, ਜ਼ਰੂਰਤ ਅਨੁਸਾਰ ਹੀ ਆਪਾਂ ਵਰਤੀਏ ਅਤੇ ਆਪਾਂ ਚੰਗਾ ਝਾੜ ਲੈ ਸਕੀਏ। ਇਸ ਕਰਕੇ ਜਿਹੜੇ ਹੈਗੇ ਆ ਆਪਦੇ ਨੇੜਲੇ ਜਿਹੜੇ ਖੇਤੀਬਾੜੀ ਦਫ਼ਤਰ ਦੇ ਨਾਲ ਸੰਪਰਕ ਜ਼ਰੂਰ ਰੱਖਿਆ ਕਰੋ। ਆਮ ਤੌਰ 'ਤੇ ਕਈ ਕਿਸਾਨ ਵੀਰ ਜਿਹੜੇ ਉਦੋਂ ਪਹੁੰਚ ਕਰਦੇ, ਕਿਉਂਕਿ ਕਈ ਵਾਰ ਹਰ ਕਿਸੇ ਤੱਕ ਇਕੱਲੇ ਇਕੱਲੇ ਤੱਕ ਪਹੁੰਚ ਕਰਨਾ ਔਖਾ ਹੁੰਦਾ। ਜਿਹੜਾ ਸਾਡੇ ਕੋਲ ਪਹੁੰਚਦੇ ਆ, ਜਿਨ੍ਹਾਂ ਦੇ ਨਾਲ ਸਾਡਾ ਰਾਬਤਾ ਰਹਿੰਦਾ, ਕਿਉਂ ਜਿਹੜਾ ਸਾਡੇ ਕੋਲ ਇੱਕ ਵਾਰ ਕਿਸਾਨ ਵੀਰ ਆਉਂਦਾ ਤਾਂ ਉਹਦਾ ਨੰਬਰ ਆ ਜਿਹੜਾ ਖੇਤੀਬਾੜੀ ਦਫ਼ਤਰ ਦੇ ਵਿੱਚ ਲੈ ਲਿਆ ਜਾਂਦਾ, ਜਾਂ ਤੁਸੀਂ ਵੀ ਸਾਡਾ ਨੰਬਰ ਲੈ ਸਕਦੇ ਆ, ਤਾਂ ਉਹਦੇ ਵਿੱਚ ਆਪਾਂ ਨੂੰ ਬੜੀ ਸੌਖ ਰਹਿੰਦੀ ਆ ਕਿ ਆਪਾਂ ਜੇ ਜ਼ਰੂਰਤ ਪੈਂਦੀ ਆ ਤਾਂ ਫੋਨ ਦੇ ਉੱਤੇ ਵੀ ਸੰਪਰਕ ਜਿਹੜਾ ਹੈਗਾ ਕਰ ਸਕਦੇ ਹਾਂ। ਤਾਂ ਇਸ ਕਰਕੇ ਕਈ ਵਾਰ ਜਦੋਂ ਵੱਡੀ ਮੁਸ਼ਕਲ ਕਿਸਾਨ ਵੀਰ ਨੂੰ ਕਿਸੇ ਫਸਲ ਪ੍ਰਤੀ ਆਉਂਦੀ ਤਾਂ ਮੌਕੇ 'ਤੇ ਸੰਪਰਕ ਕਰਦੇ, ਉਦੋਂ ਤੱਕ ਫਸਲ ਦਾ ਕਈ ਵਾਰ ਨੁਕਸਾਨ ਹੋ ਜਾਂਦਾ। ਸੋ ਇਹ ਬੇਨਤੀਆਂ ਨੇ ਕਿ ਲਗਾਤਾਰ ਤੁਸੀਂ ਜਿਹੜਾ ਹੈਗਾ ਖੇਤੀ ਮਹਿਕਮੇ ਨਾਲ ਸੰਪਰਕ ਦੇ ਵਿੱਚ ਰਹੋ ਅਤੇ ਜਿਹੜੀ ਵੀ ਤੁਸੀਂ ਸਿੱਧੀ ਬਿਜਾਈ ਕੀਤੀ ਹੈ, ਚਾਹੇ ਮੱਕੀ ਦੀ ਪਕਾਵੀਂ ਬੀਜਣੀ ਹੈ ਹੁਣ ਮੱਕੀ, ਅਤੇ ਜਾਂ ਤੁਸੀਂ ਕੋਈ ਮਸ਼ੀਨਰੀ ਲੈਣੀ ਤਾਂ ਉਹ ਤੁਸੀਂ ਅਪਲਾਈ ਕਰ ਸਕਦੇ ਜਾਂ ਖੇਤੀਬਾੜੀ ਮਹਿਕਮੇ ਨਾਲ ਸੰਪਰਕ ਕਰ ਸਕਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।